ਅਜੋਕੇ ਦੌਰ ਦੇ ਅੰਦਰ ਕੋਈ ਸ਼ੱਕ ਨਹੀਂ ਹੈ ਕਿ ਲੋਕਾਂ ਦੇ ਵਿੱਚ ਖਾਣ ਪੀਣ ਨੂੰ ਲੈ ਕੇ, ਰਹਿਣ ਸਹਿਣ ਨੂੰ ਲੈ ਕੇ ਜਾਗਰੂਕਤਾ ਵਧੀ ਹੈ, ਪਰ ਇਸ ਦੌਰ 'ਚ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਪੁਸ਼ਟੀ ਕਿਵੇਂ ਕੀਤੀ ਜਾਵੇ, ਕਿਹੜੀ ਚੀਜ਼ ਵਰਤਣੀ ਹੈ, ਕਿਹੜੀ ਨਹੀਂ ਵਰਤਣੀ ਹੈ। ਖਾਸ ਤੌਰ ਤੇ ਆਇਲਸ ਨੂੰ ਲੈ ਕੇ ਲੋਕਾਂ ਦਾ ਰੁਝਾਨ ਬੜਾ ਵਧਿਆ। ਕੋਈ ਅਲਸੀ ਦਾ ਤੇਲ ਵਰਤ ਰਿਹਾ, ਕੋਈ ਜੈਤੂਨ ਦਾ ਤੇਲ ਵਰਤਦਾ, ਕੋਈ ਤਿਲਾਂ ਦਾ ਤੇਲ ਵਰਤਦਾ, ਕਿਉਂਕਿ ਮਾਰਕੀਟ ਦੇ ਅੰਦਰ ਜਾਂ ਫਿਰ ਸਾਡੀ ਵਨਸਪਤੀ ਦੇ ਅੰਦਰ ਤੇਲ ਹੈ ਹੀ ਬੜੀ ਪ੍ਰਕਾਰ ਦੇ ਆ। ਕਿਉਂਕਿ ਪੁਰਾਣੇ ਦੌਰ 'ਚ ਸਿਰਫ ਸਰ੍ਹੋਂ ਦਾ ਤੇਲ ਵਰਤਿਆ ਜਾਂਦਾ ਸੀ, ਅਜੋਕੇ ਦੌਰ 'ਚ ਜਾਗਰੂਕਤਾ ਵਧੀ ਹੈ ਤੇ ਕਈ ਤਰ੍ਹਾਂ ਦੇ ਤੇਲ ਨੇ। ਕਿਹੜੇ-ਕਿਹੜੇ ਤੇਲ ਹੈਗੇ ਨੇ ਔਰ ਕਿਹੜੇ-ਕਿਹੜੇ ਸਮੇਂ ਤੇ ਤੇ ਕਿਵੇਂ-ਕਿਵੇਂ ਵਰਤੋਂ ਕਰਨੀ ਹੈ, ਇਹਦੀ ਜਾਣਕਾਰੀ ਅਸੀਂ ਅੱਜ ਵੈਦ ਸਾਹਿਬ ਤੋਂ ਲਵਾਂਗੇ। ਸੁਭਾਸ਼ ਗੋਇਲ ਸਾਡੇ ਨਾਲ ਮੌਜੂਦ ਨੇ, ਉਹ ਸਾਨੂੰ ਦੱਸਣਗੇ ਕਿ ਇਹ ਤਮਾਮ ਤਰ੍ਹਾਂ ਦੇ ਤੇਲਾਂ ਦੇ ਕੀ ਕੀ ਫਾਇਦੇ ਨੇ ਤੇ ਕਿਹੜੇ-ਕਿਹੜੇ ਸਮੇਂ ਤੇ ਅਸੀਂ ਵਰਤ ਸਕਦੇ ਹਾਂ। ਗੋਇਲ ਸਾਹਿਬ, ਬਹੁਤ-ਬਹੁਤ ਸਵਾਗਤ।
ਤੁਹਾਡਾ ਵੀ ਸੋਢੀ ਸਾਹਿਬ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਗੋਇਲ ਸਾਹਿਬ, ਬਾਰਾਂ ਤੇਰਾਂ ਤਰ੍ਹਾਂ ਦੇ ਤੇਲ ਤੁਹਾਡੇ ਕੋਲ ਪਏ ਆ ਜਿਹੜੇ ਕਿ ਤੁਹਾਡਾ ਤੁਹਾਡੀ ਕੰਪਨੀ ਬਣਾਉਂਦੀ ਵੀ ਹੈ। ਸ਼ੁਰੂ ਕਰਦੇ ਹਾਂ ਅਸੀਂ ਨਾਰੀਅਲ ਦੇ ਤੇਲ ਤੋਂ। ਨਾਰੀਅਲ ਦਾ ਜਿਹੜਾ ਤੇਲ ਹੈਗਾ, ਇਹਦੇ ਕੀ ਲਾਹੇ ਹੈ ਔਰ ਇਹਨੂੰ ਖਾਣ ਦੀ ਵਿਧੀ ਕੀ ਹੈ?
ਅਸੀਂ ਨਾ ਜੀ ਅੱਸੀ ਨੱਬੇ ਤਰ੍ਹਾਂ ਦੇ ਤੇਲ ਨੇ ਜਿਹੜੇ ਬਣਾਉਂਦੇ ਆ।
ਅੱਛਾ ਜੀ।
ਹਾਂ, ਕਈ ਐਸੇ ਵੀ ਤੇਲ ਨੇ ਜਿਹੜੇ ਸ਼ਾਇਦ ਮੇਰੀ ਨੌਲੇਜ 'ਚ ਨਹੀਂ, ਸਾਡੇ ਜਿਹੜੇ ਐਕਸਪਰਟਸ ਨੇ ਉਹਨਾਂ ਨੇ ਮੈਨੂੰ ਵੀ ਦਿਖਾਏ, ਦੱਸੇ ਤੇ ਅਸੀਂ ਉਹ ਬਣਾਉਣੇ ਸ਼ੁਰੂ ਕੀਤੇ ਔਰ ਇਹਦੀ ਡਿਮਾਂਡ ਨਹੀਂ ਖਤਮ ਹੁੰਦੀ।
ਜੀ।
ਲੋਕ, ਸਾਨੂੰ ਇੰਨੀ ਖੁਸ਼ੀ ਹੋਈ ਕਿ ਸਾਨੂੰ ਜਿਹੜਾ ਜਿਹੜੀ ਮਾਰਕੀਟ ਨਹੀਂ ਪਤਾ ਸੀ, ਉਸ ਮਾਰਕੀਟ 'ਚ ਕਿੰਨੀ ਲੋਕਾਂ ਦੀ ਲੋੜ ਹੈ, ਲੋਕਾਂ ਨੂੰ ਕਿੰਨੀ ਇਹਨਾਂ ਤੇਲਾਂ ਦੀ ਜ਼ਰੂਰਤ ਹੈ। ਅਸੀਂ ਲੋਕਾਂ ਨੂੰ ਮਤਲਬ ਕਿ ਉਹ ਜਿਹੜੇ ਖਾਣ ਪਾਨ ਦੇ ਵਿੱਚ ਕਹਿੰਦੇ ਸੀ ਕਿ ਗੋਇਲ ਸਾਹਿਬ ਤੇਲ ਰਿਫਾਈਨਡ ਨਹੀਂ ਵਰਤਣਾ, ਸਾਰੇ ਕਹੀ ਜਾਂਦੇ ਨੇ, ਫਿਰ ਕੀ ਵਰਤੀਏ? ਅਸੀਂ ਉਹਨਾਂ ਨੂੰ ਕਿਹਾ ਵੀ ਐਕਸਟਰਾ ਵਰਜਨ ਕੋਕੋਨਟ ਆਇਲ ਵਰਤ ਲਓ।
ਜੀ।
ਜੇ ਬਹੁਤਾ ਕਰਦੇ ਹੋ, ਬਾਹਰ ਸਬਜ਼ੀ 'ਚ ਨਹੀਂ ਪਾਉਣਾ, ਗਰਮ ਨਹੀਂ ਕਰਨਾ, ਤੁਸੀਂ ਓਲੀਵ ਆਇਲ ਵਰਤ ਲਓ ਐਕਸਟਰਾ ਵਰਜਨ।
ਜੀ।
ਤੁਸੀਂ ਸਰ੍ਹੋਂ ਦਾ ਤੇਲ ਵਰਤ ਲਓ। ਸਰ੍ਹੋਂ ਵੀ ਕਿਹੜੀ? Yellow mustard. ਜਿਵੇਂ ਹੁਣ ਅਸੀਂ ਕੋਕੋਨਟ ਤੇਲ ਦੀ ਗੱਲ ਕਰੀਏ, ਇਹ ਦੇਖੋ, ਇਹ ਬਿਲਕੁਲ ਕੋਕੋਨਟ ਵਰਗਾ ਮਿਲਕ ਸ਼ੇਡ ਹੈ। ਇਹ ਨਹੀਂ ਆਊਗਾ ਕਿਸੇ ਕੰਪਨੀ ਦਾ ਜਿਹੜਾ ਓਰੀਜਨਲ ਹੈ।
ਬਿਲਕੁਲ ਜੀ। ਨਹੀਂ ਆਉਂਦਾ ਜੀ।
ਇਹ ਦੇਖੋ, ਇਹਦੇ ਥੱਲੇ ਕਾਲਾਪਨ ਆ, ਇਹ ਇੰਨਾ ਕੁ ਹੈ, ਬਰਾਊਨ ਸ਼ੇਪ ਜਿੰਨਾ ਕੁ ਰਹੂਗਾ ਹੀ ਰਹੂਗਾ।
ਹਾਂਜੀ।
ਇਹ ਇਹ ਓਰੀਜਨਲ ਹੈ ਜੀ। ਇਹ 'ਚ ਕੋਈ ਚੀਜ਼ ਮਤਲਬ ਇਹਨੂੰ ਜੇ ਐਕਸਟਰਾ ਵਰਜਨ ਕਿਹਾ ਤਾਂ ਐਕਸਟਰਾ ਵਰਜਨ ਹੀ ਆ। ਇਹਨੂੰ ਜੇ ਤੁਸੀਂ ਐਂ ਚਮਚੇ 'ਚ ਪਾ ਕੇ ਖਾ ਲਓ ਤਾਂ ਤੁਹਾਨੂੰ ਐਂ ਲੱਗੂਗਾ ਯਾਰ ਮਜ਼ਾ ਹੀ ਆ ਗਿਆ ਤੁਰੰਤ।
ਠੀਕ ਹੈ ਜੀ। ਹੂੰ।
ਇੰਨਾ ਵਧੀਆ ਇਹ ਡੀਟੌਕਸ ਕਰਦਾ ਬਾਡੀ ਨੂੰ। ਔਰ ਇੱਕ ਇਹਦਾ ਸਭ ਤੋਂ ਬੜਾ ਫਾਇਦਾ ਕੀ ਹੈ ਕਿ ਇਹ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ। ਜਿਨ੍ਹਾਂ ਦੇ ਸਰੀਰ 'ਚ ਜਲਣ ਹੁੰਦੀ ਹੈ, ਅਸੀਂ ਕਹਿੰਦੇ ਨਾਰੀਅਲ ਤੇਲ ਬਾਲ ਲਾ, ਜੇ ਖਾਧਾ ਗਿਆ ਫਿਰ ਸੋਨੇ 'ਤੇ ਹੀ ਸੁਹਾਗਾ।
ਜੀ।
ਉਹ ਸਰੀਰ ਦੀ ਜਲਣ ਨੂੰ ਸ਼ਾਂਤ ਕਰਦਾ। ਅਤੇ ਫਿਰ ਇਹਨੂੰ ਖਾਣ ਦੇ ਨਾਲ ਮੈਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਸੋਢੀ ਸਾਹਿਬ, ਕਈ ਵਾਰੀ ਬਹੁਤ ਲੋਕਾਂ ਨੇ ਫੀਡਬੈਕ ਦਿੱਤੀ ਆ, ਅੱਜ ਵੀ ਮੇਰੇ ਕੋਲ ਫੀਡਬੈਕ ਆਈ ਆ ਕਿ ਇਹਨੂੰ ਲਗਾਤਾਰ ਲੈਣ ਨਾਲ ਇਹਦੇ ਨਾਲ ਵਜ਼ਨ ਘਟਦਾ।
ਠੀਕ ਹੈ ਜੀ।
ਮਤਲਬ ਜੇ ਕੋਈ ਪੰਜ ਛੇ ਮਹੀਨੇ ਲਗਾਤਾਰ ਸਬਜ਼ੀ ਦੇ ਵਿੱਚ ਇਕੱਲਾ ਨਾਰੀਅਲ ਤੇਲ ਯੂਜ਼ ਕਰ ਲਵੇ ਤਾਂ ਉਹਦਾ ਪੰਦਰਾਂ ਤੋਂ ਵੀਹ ਕਿਲੋ ਵਜ਼ਨ ਘਟਣ ਦੀ ਚਾਂਸ ਰਹਿੰਦੇ ਆ।
ਔਰ ਕੋਲੇਸਟ੍ਰੋਲ ਵਗੈਰਾ ਦੀ ਵੀ ਸਮੱਸਿਆ?
ਸ- ਬਹੁਤ ਚੀਜ਼ਾਂ, S G O T P T normal, cholesterol, triglyceride normal, ਹੋਰ ਤਾਂ ਹੀ ਇਹ ਨਾਰਮਲ ਹੋਣਗੇ ਤਾਂ ਹੀ ਫੈਟ ਘਟੂਗਾ ਨਾ।
ਜੀ।
ਤੇ ਫੈਟ ਕੋਈ ਸਿੱਧਾ ਤਾਂ ਫੜ ਕੇ ਚਰਬੀ ਨੂੰ ਕੱਢਦਾ ਨਹੀਂ, ਅੰਦਰੋਂ ਜਿਹੜਾ ਵੀ ਐਮ ਲੈਵਲ ਆ ਉਹਨੂੰ ਸੈੱਟ ਕਰਕੇ ਇਹਨੇ ਬਾਡੀ ਨੂੰ ਸੈੱਟ ਕਰਨਾ।
ਹੂੰ।
ਇਹ ਇਹਦੇ ਚ ਗੁਣ ਨੇ, ਔਰ ਜਿਹੜੇ ਇਹਦੇ ਗੁਣ ਨੇ ਜੇ ਆਪਾਂ ਦੱਸਣ ਬਹਿ ਗਏ, ਮੇਰਾ ਖਿਆਲ ਹੈ ਵੀ ਇੱਕ ਸਾਲ ਘੱਟ ਹੈ, ਬਹੁਤ ਥੋੜ੍ਹਾ ਪਊਗਾ ਇੱਕ ਸਾਲ। ਉਹ ਤਿੰਨ ਸੌ ਪੈਂਹਠ ਦਿਨ ਅਗਰ ਇੱਕ ਘੰਟਾ ਰੋਜ਼ ਇਹ 'ਤੇ ਚਰਚਾ ਕੀਤੀ ਜਾਵੇ ਤਾਂ ਵੀ ਥੋੜ੍ਹੀ ਹੈ।
ਜੀ।
मेरा भरोसेमंद साथी एक्स प्लस गोल्ड कैप्सूल, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।
ਅਗਲਾ ਗੋਇਲ ਸਾਹਿਬ, ਤੁਸੀਂ ਅਲਸੀ ਦਾ ਤੇਲ ਬੜਾ ਰეკਮੈਂਡ ਕਰਦੇ ਹੋ ਆਪਣੇ ਤਮਾਮ ਇੰਟਰਵਿਊਜ਼ ਦੇ ਵਿੱਚ।
ਹੂੰ ਹੂੰ
ਅਲਸੀ ਦੇ ਤੇਲ ਦੇ ਕੀ ਲਾਹੇ ਹੈ ਜੀ?
ਹੁਣ ਦੇਖੋ ਫਲੈਕਸ ਸੀਡ ਹੈ, ਮੈਂ ਕੰਚ ਦੀ ਬੋਤਲ ਯੂਜ਼ ਕਰਦਾ, ਇਹਨੂੰ ਤੁਸੀਂ ਪਲਾਸਟਿਕ ਦੀ ਬੋਤਲ 'ਚ ਪਾ ਕੇ ਰੱਖ ਲਓ ਮਹੀਨਾ, ਇੱਕ ਮਹੀਨਾ ਇੱਕ ਬੋਤਲ ਇਹ ਪਈ ਰਹੇ, ਇੱਕ ਉਹ ਪਈ ਰਹੇ, ਦੋਨਾਂ ਦਾ ਟੇਸਟ ਜ਼ਮੀਨ ਅਸਮਾਨ ਦਾ ਫਰਕ ਪੈ ਜਾਊ।
ਅੱਛਾ ਜੀ।
ਹਾਂ, ਜਿਵੇਂ ਆਪਾਂ ਕਹਿੰਦੇ ਆ ਵੀ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਤਾਂ it ਮੀਨ 'ਚ ਕੋਈ ਬੈਨੀਫਿਟ ਹੁੰਦਾ ਹੋਊਗਾ, ਤਾਂਬੇ ਦਾ ਭਾਵ ਲੈਂਦਾ ਹੋਊਗਾ ਨਾ ਪਾਣੀ।
ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਪਲਾਸਟਿਕ 'ਚੋਂ ਪਲਾਸਟਿਕ, ਇੱਕ ਕੰਚ ਇਹੋ ਜਿਹਾ ਧਾਤੂ ਹੈ ਜਿਹਦਾ ਭਾਵ ਨਹੀਂ ਆਉਂਦਾ, ਇਹ ਉਹੀ ਰਹੂਗਾ ਜੋ ਹੈਗਾ ਨੈਚੁਰਲ ਕੰਚ ਦੇ ਬਰਤਨ 'ਚ ਜੋ ਪਿਆ।
ਠੀਕ ਹੈ ਜੀ।
ਤਾਂ ਅਸੀਂ ਇਹਨੂੰ ਕੱਚ ਦੇ ਬਰਤਨ 'ਚ, ਜਿਹੜੇ ਜਿਹੜੇ ਪਲਾਸਟਿਕ 'ਚ ਨੇ, ਹੁਣ ਜਿਵੇਂ ਯੈਲੋ ਮਸਟਰਡ ਤੇਲ ਹੈ, ਇਹਨੂੰ ਅਸੀਂ ਪਲਾਸਟਿਕ ਲਾ ਦਿੰਦੇ ਹਾਂ, ਕੋਈ ਗੱਲ ਨਹੀਂ। ਜਿਵੇਂ ਮੂੰਗਫਲੀ ਦਾ ਤੇਲ ਹੈ, ਇਹਨੂੰ ਕੰਚ ਹੀ ਲਾਉਣਾ ਪਊਗਾ, ਇਹਨੂੰ ਪਲਾਸਟਿਕ 'ਚ ਪਾਵਾਂਗੇ ਇਹਦਾ ਨਾਸ ਵੱਜ ਜਾਣਾ। ਤਾਂ ਇਹ ਜਿਹੜਾ ਹੈਗਾ ਨਾ ਜੀ ਫਲੈਕਸ ਸੀਡ ਆਇਲ, ਇਹ ਜਿਹੜੇ ਲੋਕ ਪੀਂਦੇ ਆ, ਹੁਣ ਇਹ ਐਕਸਟਰਾ ਪ੍ਰੀਮੀਅਮ ਕੁਆਲਿਟੀ 'ਚ ਅਸੀਂ ਤਿਆਰ ਕਰਦੇ ਹਾਂ ਪਿਓਰ ਕੋਲਡ ਪ੍ਰੈਸ ਦਾ, ਔਰ ਇਹ ਗੌਰਮੈਂਟ ਤੋਂ ਸਰਟੀਫਾਈਡ ਆ, ਔਰ ਇਹਨੂੰ ਅਸੀਂ ਉਹਦੇ 'ਚ ਲਿਆ ਜੀ ਐਮ ਪੀ ਸਰਟੀਫਾਈਡ 'ਚ, ਆਯੁਰਵੈਦਿਕ ਸਿਸਟਮ 'ਚ ਲਿਆ, ਨਾ ਕਿ ਫਸਾਈ 'ਚ ਲਿਆ।
ਠੀਕ ਹੈ ਜੀ।
ਇਹਨੂੰ ਫੂਡ 'ਚ ਲੈਣ ਦੀ ਬਜਾਏ ਅਸੀਂ ਟਰੀਟਮੈਂਟ 'ਚ ਲਿਆ, ਤਾਂ ਕਿ ਇਹ ਜਿਹੜਾ ਮੈਡੀਸਨ ਟਰੀਟਮੈਂਟ ਦੇ ਤੌਰ 'ਤੇ ਕੰਮ ਕਰਦਾ। ਜਿਨ੍ਹਾਂ ਦੇ ਸਰੀਰ ਦੇ ਵਿੱਚ ਓਮੇਗਾ ਥ੍ਰੀ ਦੀ ਲੋੜ ਹੈ, ਵਿਟਾਮਿਨ ਡੀ ਘੱਟ ਜਾਂਦਾ, ਫਿਰ ਬੀ ਟਵੈਲਵ ਘੱਟ ਜਾਂਦੇ ਨੇ, ਔਰ ਇਹਦੇ ਵਿੱਚ ਜ਼ਿੰਕ ਬਹੁਤ ਜ਼ਿਆਦਾ ਹੁੰਦਾ। ਜਿਹੜੇ ਬੱਚੇ ਜਿੰਮ ਕਰਦੇ ਆ, ਬੱਚੇ ਕੀ ਬੱਚਿਆਂ ਦੇ ਮਾਂ-ਬਾਪ ਵੀ ਜਿਹੜੇ ਜਿੰਮ ਕਰਦੇ ਆ, ਉਹਨਾਂ ਲਈ ਤਾਂ ਇਹ ਮਤਲਬ ਵਰਦਾਨ ਹੈ ਜੀ।
ਜੀ।
ਐਂ ਸਮਝ ਲਓ ਜੋ ਕਹਿੰਦੇ ਨੇ ਮੈਂ ਦੇਸੀ ਘਿਓ ਖਾਂਦਾ ਮੈਂ, ਉਹ ਸਭ ਨਕਲੀ ਆ।
ਕੀ ਵਿਧੀ ਹੈ ਜੀ ਇਹਨੂੰ ਸੇਵਨ ਕਰਨ ਦੀ?
ਬੜਾ ਵਧੀਆ ਜੀ, ਸਿੰਪਲ, ਇਹਨੂੰ ਸਬਜ਼ੀ ਇਹਦੀ ਬਣਾਓ, ਹਾਂ, ਜਾਂ ਤੁਸੀਂ ਬਣੀ ਹੋਈ ਸਬਜ਼ੀ 'ਚ ਪਾ ਲਓ, ਇਹਨੂੰ ਦੁੱਧ 'ਚ ਦੋ ਚਮਚੇ ਪਾ ਕੇ ਪੀ ਲਓ, ਮਤਲਬ ਕਿਸੇ ਵੀ ਤਰ੍ਹਾਂ ਇਹਦੇ ਦੋ ਤਿੰਨ ਚਮਚ ਪੇਟ ਵਿੱਚ ਚਲੇ ਜਾਣ, ਔਰ ਇਹਨੂੰ ਇਹ ਧੁੰਨੀ 'ਚ ਲਾਓ, ਇਹਨੂੰ ਇਹ ਕੱਛਾਂ 'ਚ ਮਲੋ, ਇਹਨੂੰ ਬਾਡੀ 'ਤੇ ਮਾਲਿਸ਼ ਕਰ ਲਓ, ਦੋਨੇ ਪਾਸੇ ਕੰਮ ਕਰਦਾ, ਬਹੁਤ ਫਾਇਦੇਮੰਦ ਆ।
ਅੱਛਾ ਜੀ। ਹਾਂ, ਬਿਲਕੁਲ ਠੀਕ,
ਜਿਨ੍ਹਾਂ ਦੇ ਨਹੁੰ ਨੂੰ ਝਿਰੀਆਂ ਪੈ ਜਾਂਦੀਆਂ ਨੇ, ਨਹੁੰ ਫਟ ਜਾਂਦੇ ਨੇ, ਨਹੁੰ ਐ ਨਹੁੰਆਂ 'ਚ ਲਾਈਨਾਂ ਜਿਹੀਆਂ ਬਣ ਜਾਂਦੀਆਂ ਨੇ, ਉਹ ਸਾਰਿਆਂ ਲਈ ਫਾਇਦੇਮੰਦ।
ਬਿਲਕੁਲ ਠੀਕ ਹੈ ਜੀ। ਔਰ ਓਮੇਗਾ ਥ੍ਰੀ ਕੈਪਸੂਲ ਲੈਣ ਨਾਲੋਂ ਓਰੀਜਨਲ ਫਾਰਮ ਚ ਲਿਆ ਚੰਗਾ ਜੀ।
ਫਲੈਕਸ ਇਹ ਜ਼ਿਆਦਾ ਬੈਸਟ ਆ।
ਹਾਂ, ਹੁਣ ਆਪਾਂ ਮੂੰਗਫਲੀ ਵਾਲੇ ਤੇ ਆ ਜਾਈਏ ਜੀ ਫਿਰ।
ਹੂੰ ਮੂੰਗਫਲੀ ਦਾ ਤੇਲ ਹੈ ਜੀ, ਇਹ ਇਹਦੇ ਵਿੱਚ ਪਿਆ ਫੈ ਫੈਨੋਗ੍ਰਿਕ, ਜਿਹਨੂੰ ਅਸੀਂ ਮੇਥੀ ਦਾ ਤੇਲ ਕਹਿੰਦੇ ਆ। ਕੋਈ ਕੰਪਨੀ ਨਹੀਂ ਬਣਾਉਂਦੀ ਜੀ, ਬੜੀ ਮੁਸ਼ਕਲ ਨਾਲ ਇਹ ਬਣਿਆ, ਕਿਉਂਕਿ ਮੇਥੀ 'ਚੋਂ ਤਾਂ ਤੇਲ ਨਿਕਲਦਾ ਨਹੀਂ।
ਮੈਂ ਤਾਂ ਵੇਖਿਆ ਪਹਿਲੀ ਵਾਰੀ ਜੀ।
ਹਾਂ, ਮੇਥੀ 'ਚੋਂ ਤੇਲ ਨਿਕਲਦਾ ਹੀ ਨਹੀਂ ਜੀ, ਕਿਉਂਕਿ ਮੇਥੀ 'ਚ ਤਾਂ ਤੇਲ ਦਾ ਕੋਈ ਹੈ ਹੀ ਨਹੀਂ ਵੀ ਉਹ 'ਚੋਂ ਕੋਹਲੂ 'ਚ ਪੀੜ ਕੇ ਕੱਢ ਲਈਏ, ਜਿਵੇਂ ਸਰ੍ਹੋਂ 'ਚੋਂ ਕੱਢਦੇ ਆ।
ਹੂੰ। ਜੀ।
ਉਹਦੇ 'ਚ ਇੱਕ ਵਿਧੀ ਹੈ, ਉਹਦੇ ਮੁਤਾਬਕ ਉਹਦੇ ਨਾਲ ਤੇਲ ਐਡ ਕਰਕੇ ਉਹਦੇ ਵਿੱਚੋਂ ਉਹਦਾ ਭਾਵ ਲਿਆ ਜਾਂਦਾ।
ਠੀਕ ਹੈ ਜੀ।
ਅਤੇ ਉਹ ਵੀ ਤੁਹਾਡੇ ਨਾਲ ਗੱਲ ਕਰਦਾ ਮੈਂ।
ਇਹ ਨਾ ਜੀ ਜਿਹੜਾ ਮੂੰਗਫਲੀ ਦਾ ਤੇਲ ਆ, ਇਹ ਐਂ ਸਮਝ ਲਓ ਵੀ ਜਿਵੇਂ ਨਾ ਮੂੰਗਫਲੀ ਨੂੰ ਕਿਹਾ ਗਿਆ ਵੀ ਗਰੀਬਾਂ ਦਾ ਬਦਾਮ ਹੈ, ਇਹ ਬਦਾਮ ਦੇ ਤੇਲ ਦਾ ਵਿਕਲਪ ਹੈ।
ਠੀਕ ਹੈ ਜੀ।
ਇਹਨੂੰ ਦਾਲ ਸਬਜ਼ੀ 'ਚ ਖਾਓ, ਇਹਨੂੰ ਵੈਸੇ ਖਾਓ। ਜਿਹੜੇ ਲੋਕ ਕਹਿੰਦੇ ਲੈਟਰਿਨ ਨਹੀਂ ਆਉਂਦੀ ਬਾਰ-ਬਾਰ, ਮਤਲਬ ਪੇ ਪੇਟ ਸਖਤ ਰਹਿੰਦਾ ਹੋਰ, ਉਹਨਾਂ ਨੂੰ ਬਹੁਤ ਫਾਇਦਾ ਕਰਦੀ ਹੈ। ਦਿਮਾਗ ਕਮਜ਼ੋਰ ਹੈ ਉਹਨਾਂ ਨੂੰ, ਮਤਲਬ ਇਹ ਮੂੰਗਫਲੀ ਜਿਹੜੀ ਆ ਇਹ ਇਹ ਸਾਡੇ ਬਦਾਮ ਦਾ ਵਿਕਲਪ ਆ। ਬਦਾਮ ਦੇ ਵਿੱਚ ਤੁਸੀਂ ਨਕਲ ਆ ਸਕਦੀ ਹੈ, ਇਹ 'ਚ ਕਦੇ ਨਕਲ ਨਹੀਂ ਆ ਸਕਦੀ, ਕਿਉਂਕਿ ਮੂੰਗਫਲੀ ਇੰਨੀ ਅੰਮਣ ਮੱਤੀ ਸਾਡੇ ਘਰਾਂ 'ਚ ਹੀ ਪਈ ਆ। ਅਤੇ ਮਤਲਬ ਕਹਿਣ ਦਾ ਕਿ ਇਹਨੂੰ ਜਦੋਂ ਅਸੀਂ ਦੇਣਾ ਸ਼ੁਰੂ ਕਰਦੇ ਹਾਂ, ਜਿਹੜੇ ਲੋਕ ਇਹ ਕਹਿੰਦੇ ਨੇ ਵੀ ਗੋਇਲ ਸਾਹਿਬ ਬੁੜੇ ਨਹੀਂ ਹੋਣਾ, ਵਾਲ ਭਾਵੇਂ ਚਿੱਟੇ ਹੋ ਜਾਣ, ਸਰੀਰ ਤਕੜਾ ਰਹਿਣਾ ਚਾਹੀਦਾ, ਉਹਨਾਂ ਲਈ ਇਹ ਬਹੁਤ ਲਾਹੇਵੰਦ ਚੀਜ਼
ਹੂੰ ਠੀਕ ਹੈ ਜੀ, ਬਿਲਕੁਲ ਠੀਕ ਹੈ। ਜੈਤੂਨ ਵਾਲੇ ਤੇ ਆ ਜਾਈਏ ਜੀ।
ਆ। ਬਿਲਕੁਲ ਜੀ। ਜੈਤੂਨ ਦਾ ਜਿਹੜਾ ਤੇਲ ਆ ਐਕਸਟਰਾ ਵਰਜਨ, ਜੈਤੂਨ ਦਾ ਤੇਲ ਹਮੇਸ਼ਾ ਐਕਸਟਰਾ ਵਰਜਨ ਯੂਜ਼ ਕਰਨਾ ਚਾਹੀਦਾ ਜੀ। ਇਹ ਜਦੋਂ ਅਸੀਂ ਲੈਂਦੇ ਹਾਂ, ਹੁਣ ਜਿਵੇਂ ਇਹਨੂੰ ਰੋ ਰੋ ਕੋਲਡ ਪ੍ਰੈਸ 'ਚ ਲਿਆ ਜਾਂਦਾ। ਪਰ ਜੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਸੋਢੀ ਸਾਹਿਬ, ਕਈ ਲੋਕ ਕਹਿਣਗੇ ਅਸੀਂ ਘਰੇ ਕੱਢਦੇ ਹਾਂ, ਬਿਲਕੁਲ ਝੂਠ ਆ।
ਅੱਛਾ ਜੀ।
ਇਹ ਬਾਹਰੋਂ ਹੀ ਆਉਣਾ ਹੈ, ਇਹ ਇੰਡੀਆ 'ਚ ਹੋ ਹੀ ਨਹੀਂ ਸਕਦਾ।
ਜੀ।
ਇੰਡੀਅਨ ਇੰਡੀਆ ਮੇਡ ਪ੍ਰੋਡਕਟ ਹੀ ਨਹੀਂ ਹੋ ਸਕਦਾ ਇਹ ਸਾਰਾ ਵਿਦੇਸ਼ੀ ਆ, ਇਹ ਆਊਗਾ ਵੀ ਵਿਦੇਸ਼ ਚੋਂ ਹੀ। ਪਰ ਜਿਹੜੇ ਲੋਕ ਮੇਰੇ ਕੋਲੇ ਵਿਦੇਸ਼ ਚੋਂ ਆਉਂਦੇ ਆ, ਉਹ ਮੇਰੇ 'ਤੇ ਭਰੋਸਾ ਕਰਦੇ ਆ, ਉਹ ਮੈਨੂੰ ਕਹਿੰਦੇ ਨੇ ਗੋਇਲ ਸਾਹਿਬ ਆਪਣੇ ਵਾਲਾ ਦਿਓ ਓਲੀਵ ਆਇਲ ਤੁਸੀਂ।
ਜੀ।
ਮੈਂ ਕਹਿੰਦਾ ਮੈਂ ਤੁਹਾਡੇ ਵਾਲੇ ਨੂੰ ਆਪਣੇ ਵਾਲੇ 'ਚ ਪਾ ਕੇ ਰੱਖਿਆ ਹੋਇਆ, ਤੁਹਾਡੇ ਵਾਲਾ ਅਸਲੀ ਆ ਉੱਥੇ ਉਹੀ ਅਸੀਂ।
<laughs> ਆ ਯੂਰਪ 'ਚ ਸਭ ਤੋਂ ਜ਼ਿਆਦਾ ਵਧੀਆ ਮਿਲਦੇ ਨੇ
ਹਾਂ, ਮੈਂ ਕਿਹਾ ਬਸ ਮੈਂ ਜਿਹੜੇ ਸਾਡੇ ਇੰਡੀਆ ਦੇ ਲੋਕ ਨੇ ਉਹਨਾਂ ਵਾਸਤੇ ਇਹ ਮੰਗਾਇਆ ਸਪੈਸ਼ਲ ਆਪ, ਤਾਂ ਕਿ ਇਹਨਾਂ ਨੂੰ ਮੇਰੇ 'ਤੇ ਭਰੋਸਾ, ਇਹ ਅਸਲੀ ਚੀਜ਼ ਖਾ ਲੈਣ। ਬਾਜ਼ਾਰ 'ਚ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਵੀ ਆਪਾਂ ਸਾਰੇ ਜੁਗਾੜੀ ਕਰ ਲੈਂਦੇ ਨੇ ਲੋਕ ਜੁਗਾੜ।
ਜੀ।
ਇਹ ਪਿਓਰ ਹੈ ਜੀ, ਉਵੇਂ ਜਿਵੇਂ ਜਿਵੇਂ ਬਾਹਰੋਂ ਆਉਂਦਾ ਉਵੇਂ ਅਸੀਂ ਇਹਨੂੰ ਰੀਪੈਕ ਕਰਦੇ ਹਾਂ।
ਇਹਦੇ ਫਾਇਦੇ ਕੀ ਹੈ ਜੀ?
ਇਹਦੇ ਤਾਂ ਬਹੁਤ ਹੀ ਫਾਇਦੇ ਹੈ ਜੀ। ਜਿਹੜਾ ਐਕਸਟਰਾ ਵਰਜਨ ਜੈਤੂਨ ਤੇਲ ਆ, ਨੰਬਰ ਇੱਕ, ਗੋਡੇ ਮੋਢਿਆਂ 'ਚ ਦਰਦ ਨਹੀਂ ਹੋਣ ਦਿੰਦਾ ਕਦੇ ਵੀ। ਜੇ ਤੁਸੀਂ ਛੋਟੇ ਬੱਚਿਆਂ ਨੂੰ ਪਿਲਾਉਣਾ ਸ਼ੁਰੂ ਕਰੋ, ਉਹਨਾਂ ਦੀ ਬਾਡੀ ਦਾ ਵਿਕਾਸ ਫਸਟ ਕਲਾਸ ਹੁੰਦਾ, ਤਾਂ ਤੁਹਾਨੂੰ ਪਤਾ ਲੱਗੂ ਵੀ ਬੱਚੇ ਦੇ ਮਸਲ, ਬੱਚੇ ਦੀ ਬਾਡੀ ਠੀਕ ਹੋ ਰਹੀ ਆ। ਅਤੇ ਦੂਸਰਾ ਇਹਦਾ ਫਾਇਦਾ ਇਹ ਆ ਸਰ, ਜਿਹੜੇ ਲੋਕਾਂ ਨੂੰ ਕਬਜ਼ ਰਹਿੰਦੀ ਆ, ਇਹਨੂੰ ਸਲਾਦ ਦੇ ਵਿੱਚ ਦੋ ਚਮਚੇ ਪਾ ਕੇ ਖਿਲਾਓ। ਜਿਵੇਂ ਸਲਾਦ ਕੱਟ ਲਓ ਸਵੇਰੇ ਸਵੇਰੇ, ਉਹਦੇ ਵਿੱਚ ਦੋ ਚਮਚੇ ਇਹਦੇ ਪਾਓ ਅਤੇ ਉਹਦੇ ਵਿੱਚ ਕਾਲੀ ਨਮਕ ਅਤੇ ਕਾਲਾ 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 ਮਿਰਚ, ਸੋਰੀ ਕਾਲਾ ਨਮਕ ਅਤੇ ਕਾਲੀ ਮਿਰਚ ਪਾਓ ਅਤੇ ਨਾਲ ਪਾਓ ਅੱਧਾ ਕੁ ਚਮਚਾ ਨਿੰਬੂ, ਇੱਕ ਚਮਚਾ ਨਿੰਬੂ ਪਾ ਲਓ, ਕੋਈ ਦਿੱਕਤ ਨਹੀਂ। ਉਹਨੂੰ ਚੰਗੀ ਤਰ੍ਹਾਂ, ਵੈਸੇ ਤਾਂ ਨਿੰਬੂ ਦਾ ਟੇਸਟ ਇਹੀ ਦੇ ਦਿੰਦਾ ਬਥੇਰਾ, ਖੱਟਾ ਮਿੱਠਾ ਜਿਹਾ ਹੁੰਦਾ, ਪਰ ਫਿਰ ਵੀ ਚਲੋ ਪਾ ਲਓ। ਤਾਂ ਉਹ ਜਦੋਂ ਬੱਚਿਆਂ ਨੂੰ ਖਿਲਾਓ, ਵੱਡਿਆਂ ਨੂੰ ਖਿਲਾਓ, ਉਹਦੇ ਨਾਲ ਜਿਹੜਾ ਤੁਹਾਡਾ ਗੱਟ ਹੈਲਥ ਆ ਬਹੁਤ ਵਧੀਆ ਰਹਿੰਦੀ ਆ। ਔਰ ਇਸ ਤੇਲ ਨੂੰ ਜੇ ਕਿਤੇ ਤੁਸੀਂ ਪਿੰਡੇ 'ਤੇ ਮਲਣ ਲੱਗ ਜਾਓ ਤਾਂ ਤੁਸੀਂ ਕਮਾਲ ਕਰ ਜਾਓਗੇ। ਕੋਈ ਵੀ ਐਸੀ ਬਾਡੀ ਦੇ ਵਿੱਚ ਸਟਿਫਨੈਸ ਹੋ ਨਹੀਂ ਸਕਦੀ, ਸਭ ਤੋਂ ਵਧੀਆ ਫਲੈਕਸੀਬਲ ਬਾਡੀ ਬਣੂਗੀ। ਔਰ ਤੁਸੀਂ ਜਿਵੇਂ ਮਰਜ਼ੀ ਮਰੋੜੀ ਤਰੋੜੀ ਜਾਓ ਬਾਡੀ ਨੂੰ, ਇਹ ਨਹੀਂ ਹੈ ਵੀ ਕੱਲ੍ਹ ਨੂੰ ਹੱਡੀਆਂ ਕਮਜ਼ੋਰ ਹੋ ਗਈਆਂ। ਇਹ ਮਾਸਪੇਸ਼ੀਆਂ ਨੂੰ ਸਟਰੋਂਗ ਕਰਦਾ। ਔਰ ਸਾਡੀਆਂ ਜਿਹੜੀਆਂ ਇਹ ਇਹ ਪਿੰਜਣੀਆਂ ਹੁੰਦੀਆਂ, ਡੋਲੇ ਸ਼ੋਲੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀਆਂ ਬਰੀਕ ਬਰੀਕ ਨਾੜੀਆਂ ਹੁੰਦੀਆਂ ਨੇ ਨਾ ਜੀ, ਸਾਡੇ ਵਾਲ ਸਾਰੇ ਨਾੜੀਆਂ ਨੇ, ਇਹ ਜਿਹੜੇ ਵਾਲ ਨੇ ਇੱਕ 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 ਵਾਲ ਇੱਕ ਇੱਕ ਨਾੜੀ ਨਾਲ ਜੁੜਿਆ ਹੋਇਆ, ਥੋੜ੍ਹੀਆਂ ਗੱਲਾਂ ਨਹੀਂ ਹੈਗੀਆਂ।
ਬਿਲਕੁਲ ਠੀਕ ਹੈ।
ਅਤੇ ਉਹ ਜਿਹੜੀਆਂ ਨਸਾਂ ਨੇ ਨਾ ਜੀ, ਇਹ ਉਹ ਨਸਾਂ ਨੂੰ ਬਲੋਕੇਜ ਨੂੰ ਖੋਲ੍ਹਦਾ। ਇਹਨੂੰ ਪੀਣ ਨਾਲ ਵੀ, ਮਲਣ ਨਾਲ ਵੀ ਫਾਇਦਾ ਹੁੰਦਾ।
ਇਹਨੂੰ ਵਾਲਾਂ ਤੇ ਵੀ ਲਾ ਸਕਦੇ?
ਵਾਲਾਂ 'ਤੇ ਵੀ ਲਾ ਸਕਦੇ ਹਾਂ ਜੀ, ਵਾਲਾਂ 'ਤੇ ਤਾਂ ਕਮਾਲ ਹੀ ਕਰਦਾ। ਮਤਲਬ ਮੈਂ ਤੁਹਾਨੂੰ ਕਿਹਾ ਨਹੀਂ ਵੀ ਨਰਵ ਸਿਸਟਮ ਦਾ ਤਾਂ ਐਂ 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 ਲੈਂਦਾ ਜਿਵੇਂ ਜੋਕ ਚਿੰਬੜਦੀ ਹੁੰਦੀ ਸੀ, ਮੈਨੇ ਇਹਨੇ ਉੱਥੇ ਜਾ ਕੇ ਫਾਇਦਾ ਕਰਨਾ ਹੀ ਕਰਨਾ।
ਵੈਰੀਕੋਜ਼ ਵੇਨਸ ਹੋ ਜਾਂਦੀਆਂ ਨੇ, ਉਹਨਾਂ ਵਾਸਤੇ ਉਹ ਦੇਖੋ ਸਾਡਾ ਇੱਕ ਤੇਲ ਪਿਆ ਤੁਹਾਡੇ ਕੋਲੇ, ਸ਼ਾਇਦ ਅੱਜ ਇੱਥੇ ਪਿਆ ਕਿ ਨਹੀਂ ਪਿਆ, ਵੇਰੀਕੋਜ਼ ਦਾ ਵੀਕੋਜ਼ ਆਇਲ ਆ।
ਹਾਂਜੀ, ਹੋ ਜਾਂਦੀਆਂ। ਜੀ।
ਉਹ ਉਹ ਅਸੀਂ ਇਹਦਾ ਬੇਸ ਲਿਆ ਜੀ ਵੀਕੋਜ਼ ਤੇਲ ਨੂੰ ਬਣਾਉਣ ਲਈ।
ਠੀਕ ਹੈ।
ਉਹ ਜਦੋਂ ਅਸੀਂ ਇਹਦਾ ਬੇਸ ਲਿਆ ਤਾਂ ਜਿਨ੍ਹਾਂ ਦੇ ਸਪਾਈਡਰ ਵੇਨ ਹੋ ਜਾਂਦੀਆਂ ਨੇ, ਬਰੀਕ ਬਰੀਕ ਔਰ ਮੋਟੇ ਮੋਟੇ ਰਸੇ, ਉਹਨਾਂ ਤੇ ਮਲਣ ਦਿੱਤਾ ਤਾਂ ਕਮਾਲ ਦਾ ਰਿਜ਼ਲਟ ਆਇਆ।
ਗੁੱਛਾ ਬਣ ਜਾਂਦਾ ਨਾੜਾਂ ਦਾ। ਇਹ ਫਿਰ ਮੇਥੀ ਵਾਲਾ ਐਕਸਟ੍ਰੈਕਟ ਕੀ ਹੈਗਾ ਜੀ ਜਿਹੜਾ ਤੁਸੀਂ ਕਹਿੰਦੇ ਸੀ ਵੀ?
ਹਾਂ, ਮੇਥੀ ਵਾਲੀ ਮੈਂ ਤੁਹਾਨੂੰ ਗੱਲ ਕਰਾਂ ਜੀ, ਇਹ ਫੈਨੋਗ੍ਰਿਕ ਹੈ, ਪਿਓਰ ਹੈ। ਹੁਣ ਦੇਖੋ ਇਹ ਦੋ ਦੋ ਪਈਆਂ ਨੇ ਮੇਰੇ ਕੋਲ ਸ਼ੀਸ਼ੀਆਂ, ਦੋਨਾਂ ਦੇ ਰੰਗ 'ਚ ਫਰਕ ਹੈ ਜੀ।
ਹਾਂਜੀ।
ਜੇ ਮੇਥੀ 'ਚੋਂ ਤੇਲ ਨਿਕਲੇ ਤਾਂ ਰੰਗ 'ਚ ਫਰਕ ਨਹੀਂ ਪੈਂਦਾ।
ਠੀਕ ਹੈ ਜੀ।
ਮੈਂ ਬੜਾ ਕਲੀਅਰ ਹਾਂ, ਮੈਂ ਲੋਕਾਂ ਨੂੰ ਇਸੇ ਕਰਕੇ ਹਰ ਗੱਲ ਸਪਸ਼ਟ ਕਰਦਾ ਹੁੰਦਾ ਕਿ ਹਮੇਸ਼ਾ ਇਸ ਗੱਲ ਦਾ ਖਿਆਲ ਰੱਖੋ ਕਿ ਬੜਾ ਲੋਕੀ ਬੋਲਣ ਲੱਗੇ ਨਹੀਂ ਦੇਖਦੇ ਵੀ ਇਹ ਤਾਂ ਜੀ ਮੈਂ ਤੁਹਾਨੂੰ ਆਪਦਾ ਆਪਦੇ ਦੁੱਧ ਦੀ ਬਣੀ ਹੋਈ ਬਰਫੀ ਖਿਲਾਊਂ ਵੀ ਤੇਰਾ ਦੁੱਧ ਦੱਸ ਕਿੱਥੋਂ ਬਣ ਗਿਆ ਸਹੁਰੀ ਦਿਆ, ਹੈਂ ਤੈਨੂੰ ਚੱਜ ਨਾਲ ਪਿਸ਼ਾਬ ਤਾਂ ਆਉਂਦਾ ਨਹੀਂ, ਦੁੱਧ ਕਿੱਥੋਂ ਆਜੂ।
ਹੂੰ ਹੂੰ
ਮਤਲਬ ਕਹਿਣ ਦਾ ਵੀ ਕਈ ਬੋਲਣ ਲੱਗੇ ਨਹੀਂ ਦੇਖਦੇ ਕੀ ਬੋਲਤਾ। ਇਸ ਕਰਕੇ ਮੇਥੀ ਜਿਹੜੀ ਆ ਇਹ ਇੱਕ ਇੱਕ ਇਹਦਾ ਅਸੀਂ ਉਹ ਲੈਂਦੇ ਹਾਂ ਜੀ ਦੈੜ, ਮਤਲਬ ਇਹਨੂੰ ਪਾਊਡਰ ਨਹੀਂ ਬਣਾਉਂਦੇ, ਇਹਨੂੰ ਦਰੜ ਲੈ ਕੇ ਇਹਨੂੰ ਫਿਰ ਅਸੀਂ ਆਇਲ ਦੇ ਵਿੱਚ ਕੁੱਕ ਕਰਦੇ ਹਾਂ। ਪ੍ਰੋਪਰ ਇਹਦੀ ਕੁਕਿੰਗ ਹੁੰਦੀ ਹੈ ਜੀ। ਔਰ ਕੁੱਕ ਕਰਨ ਤੋਂ ਬਾਅਦ ਇਹਦੇ ਲਈ ਅਸੀਂ ਜਿਹੜਾ ਤੇਲ ਯੂਜ਼ ਕਰਦੇ ਹਾਂ ਉਹ ਅਸੀਂ ਕਲੌਂਜੀ ਦਾ ਤੇਲ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਜੀ।
ਕਲੌਂਜੀ ਤੇ ਮੇਥੀ ਦਾ ਇੱਕ ਐਸਾ ਮਿਸ਼ਰਣ ਹੈ ਜੀ ਕਿ ਜੇ ਤੁਸੀਂ ਵਾਲਾਂ 'ਚ ਲਾਉਣਾ ਸ਼ੁਰੂ ਕਰ ਦਿਓ ਉਹਨੂੰ ਲਗਾਤਾਰ, ਤਾਂ ਵਾਲ ਝੜਨੇ ਬੰਦ, ਡੈਂਡਰਫ ਖਤਮ। ਜੇ ਕਿਤੇ ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ ਜੀ, ਤੁਹਾਡੀ ਸ਼ੂਗਰ ਦਿਨਾਂ 'ਚ ਨਾਰਮਲ ਆਊ।
ਠੀਕ ਹੈ ਜੀ।
ਇਹ ਉਹ ਚੀਜ਼ ਆ, ਮਤਲਬ ਮੇਥੀ ਕਲੌਂਜੀ ਸ਼ੂਗਰ ਨੂੰ ਡਾਊਨ ਕਰਨ 'ਚ, ਕੋਲੈਸਟਰੋਲ ਨੂੰ ਡਾਊਨ ਕਰਨ ਦੇ ਵਿੱਚ ਤੇ ਹੋਰ ਵੀ ਤੁਹਾਡੀਆਂ ਕਈ ਚੀਜ਼ਾਂ ਜਿਹੜੀਆਂ ਨੇ ਉਹਨੂੰ ਠੀਕ ਕਰਨ ਦੇ ਵਿੱਚ। ਇਹ ਦੇਖੋ, ਇਹ ਕਲੌਂਜੀ ਦਾ ਤੇਲ ਹੈ ਪਿਓਰ।
ਠੀਕ ਹੈ ਜੀ।
ਕਲੌਂਜੀ ਦਾ ਥੋੜ੍ਹਾ ਜਿਹਾ ਕੋਸਟਲੀ ਹੁੰਦਾ, ਇਸ ਕਰਕੇ ਇਹਦੀ ਪੈਕਿੰਗ ਛੋਟੀ ਆ, ਇਹ ਯੂਜ਼ ਵੀ ਘੱਟ ਹੁੰਦਾ। ਜਿਵੇਂ ਇਹਦੀਆਂ ਦੋ ਬੂੰਦਾਂ ਤੇ ਮੇਥੀ ਦੇ ਤੇਲ ਦੀਆਂ ਦਸ ਬੂੰਦਾਂ ਪਾ ਕੇ ਮਿਕਸ ਕਰਕੇ ਦੇਣਾ ਹੁੰਦਾ। ਇਹ ਘੱਟ ਤੇ ਥੋੜ੍ਹਾ ਜਿਹਾ ਘੱਟ ਦੇਣਾ ਜ਼ਿਆਦਾ। ਤਾਂ ਇਹਦੇ ਨਾਲ ਜਿਹੜੇ ਬੈਨੀਫਿਟ ਮਿਲਦੇ ਆ ਜੀ, ਜਿਵੇਂ ਮਤਲਬ ਛੋਟੇ ਬੱਚੇ ਆ ਨਾ ਜੀ, ਜੇ ਅਸੀਂ ਦੋ ਦੋ ਤਿੰਨ ਤਿੰਨ ਬੂੰਦਾਂ ਉਹਨਾਂ ਨੂੰ ਕਿਸੇ ਰੂਪ 'ਚ ਵੀ ਦੇਣੀਆਂ ਸ਼ੁਰੂ ਕਰ ਦਈਏ ਇਹ ਵਾਲੀਆਂ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਹੁਣ ਅੱਗੇ ਮਿਲਾਵਟ ਹੀ ਮਿਲਣੀ ਆ।
ਜੀ ਜੀ ਜੀ।
ਹੁਣ ਜਿਹੜੀ ਮਾਂ ਰੋਟੀ ਬਣਾਉਂਦੀ ਉਹ ਤਾਂ ਫਿਰ ਸੋਚ ਸਮਝ ਕੇ ਬਣਾਉਂਦੀ। ਹੁਣ ਬੱਚੇ ਕੋਲ ਜਿਹੜਾ ਬਰਗਰ ਆਉਂਦਾ ਟੈਲੀਫੋਨ 'ਤੇ, ਪੀਜ਼ਾ, ਕੁਛ ਨਹੀਂ ਪਤਾ।
ਹਾਂ, ਬਿਲਕੁਲ ਠੀਕ ਹੈ ਜੀ।
ਇਹ ਚੀਜ਼ਾਂ ਜੇ ਆਪਾਂ ਦਿੰਦੇ ਰਹੀਏ ਤਾਂ ਇਹ ਉਹਨਾਂ ਦੇ ਲਿਵਰ ਨੂੰ, ਹਾਰਟ ਨੂੰ, ਬ੍ਰੇਨ ਨੂੰ ਔਰ ਜਿੰਨੇ ਵੀ ਉਹਦੇ ਜੈਨੀਟਲ ਬਾਥਰੂਮ ਦਾ ਏਰੀਆ ਦੇ ਜਿੰਨੇ ਵੀ ਔਰਗਨਸ ਨੇ ਉਹਨਾਂ ਨੂੰ ਸਟਰੋਂਗ ਕਰਦਾ।
ਗੋਇਲ ਸਾਹਿਬ, ਮੈਂ ਵਿਦੇਸ਼ ਦੇ ਵਿੱਚ ਵੇਖਿਆ ਹੈ ਕਿ ਅ, ਲੋਕਾਂ ਨੂੰ ਖਰੇ ਮੌਸਮ ਕਰਕੇ ਆ ਜਾਂ ਉੱਥੇ ਹੈਵੀ ਵਰਕ ਬਹੁਤ ਹੈਗਾ, ਉਹਨਾਂ ਨੂੰ ਸਪਾਈਨ ਦੇ ਬੜੇ ਇਸ਼ੂ ਆਉਂਦੇ ਆ।
ਹੂੰ
ਤਾਂ ਅ, ਪੰਜਾਬ ਦੇ ਵਿੱਚ ਵੀ ਵੇਖਿਆ, ਇੱਥੇ ਸੇਫਟੀ ਦਾ ਬਹੁਤਾ ਧਿਆਨ ਨਹੀਂ ਰੱਖਦੇ ਲੋਕ, ਖੇਤਾਂ ਖੂਤਾਂ 'ਚ ਕੰਮ ਕਰਦੇ ਲੋਕ ਜਾਂ ਹੈਵੀ weight ਜਿਹੜੇ ਹੈਵੀ ਡਿਊਟੀ ਹੈ, ਉਹਨਾਂ ਦੀ ਸਪਾਈਨ ਦਾ ਬੜਾ ਇਸ਼ੂ ਆਉਂਦਾ। ਐਡਵਾਂਸ 'ਚ ਕੋਈ ਸਪਾਈਨ ਕੇਅਰ ਦੇ ਲਈ ਪ੍ਰੋਡਕਟ ਜਾਂ ਕੋਈ ਇਹਨਾਂ ਵਿੱਚੋਂ ਕੋਈ ਤੇਲ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਉਹ ਲਾ ਕੇ ਤੇ ਸਪਾਈਨ ਸਟਰੋਂਗ ਹੋ ਸਕਦੀ?
ਤੁਸੀਂ ਇੱਕ ਅੰਜੀਰ ਦੇਖੀ ਹੈ ਕਦੇ ਬਾਜ਼ਾਰ 'ਚ ਵਿਕਦੀ ਅੰਜੀਰ?
ਹਾਂਜੀ ਹਾਂਜੀ।
ਉਹ ਐਂ ਧਾਗੇ 'ਚ ਪਰੋਈ ਹੁੰਦੀ ਆ, ਐਂ ਸਾਡੀ ਰੀੜ੍ਹ ਦੀ ਹੱਡੀ ਪਰੋਈ ਹੁੰਦੀ ਆ।
ਹਾਂਜੀ। ਹੂੰ।
ਉਹਦੇ 'ਚ ਗ੍ਰੰਥ 'ਚ ਲਿਖਿਆ ਹੈ, ਮੈਂ ਨਹੀਂ ਕਹਿੰਦਾ, ਉਹ ਲਿਖਿਆ ਵੀ ਜੋ ਖਾਏ ਅੰਜੀਰ ਉਹਦੀ ਮਜ਼ਬੂਤ ਬਣੇ ਜੰਜੀਰ।
ਅੱਛਾ ਜੀ।
ਦੇਖੋ ਕਿੱਡੀ ਗੱਲ ਲਿਖੀ ਹੈ ਗ੍ਰੰਥ 'ਚ। ਔਰ ਨਾਲ ਥੱਲੇ ਫਿਰ ਅੰਜੀਰ ਦਾ ਬਿਊਰਾ ਦਿੱਤਾ ਵੀ ਜਿਨ੍ਹਾਂ ਨੂੰ ਤਾਂ ਬਾਇਬਾਦੀ ਆ ਉਹ ਰਾਤ ਨੂੰ ਭਿਉਂ ਕੇ ਸਵੇਰੇ ਖਾਲੀ ਪੇਟ ਖਾਓ, ਦੋ ਦੋ ਅੰਜੀਰ ਡੇਲੀ, ਚਾਹੇ ਸ਼ੂਗਰ ਦਾ ਮਰੀਜ਼ ਆ ਉਹ ਵੀ ਖਾ ਸਕਦਾ।
ਜੀ।
ਤੇ ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਜਾਂ ਜਾਂ ਰਾਤ ਨੂੰ ਮਤਲਬ ਜਾਂ ਸਵੇਰੇ ਪੇਟ ਕਲੀਅਰ ਨਹੀਂ ਹੁੰਦਾ, ਉਹ ਦੋ ਅੰਜੀਰ ਰਾਤ ਨੂੰ ਦੁੱਧ ਨਾਲ ਚੱਬ ਕੇ ਖਾ ਲਓ।
ਠੀਕ।
ਤੇ ਕਮਾਲ ਦੇ ਰਿਜ਼ਲਟ ਨੇ ਜੀ ਅੰਜੀਰ ਤੇ। ਔਰ ਇਹ ਜਿਹੜੀ ਸਾਡੀ ਜੰਜੀਰ ਦੀ ਗੱਲ ਹੈ ਨਾ, ਅਸੀਂ ਕੀ ਕੀਤਾ, ਅਸੀਂ ਆਪਦੀ ਰੀੜ੍ਹ ਦੀ ਹੱਡੀ ਵੱਲ ਧਿਆਨ ਦੇਣਾ ਛੱਡਤਾ। ਇੱਕ ਸਮਾਂ ਸੀ ਜਦੋਂ ਲੋੜ ਨਹੀਂ ਸੀ। ਕਦੋਂ? ਜਦੋਂ ਸਾਡੇ ਕੋਲ ਸਾਈਕਲ ਸੀ। ਜਦੋਂ ਤੋਂ ਸਕੂਟਰ ਆ ਗਿਆ ਉਦੋਂ ਬਾਅਦ ਸਾਨੂੰ ਲੋੜ ਹੈ, ਕਾਰ ਆ ਗਈ ਜਮਾਂ ਹੀ ਲੋੜ ਹੈ। ਜਦੋਂ ਤੁਸੀਂ ਆਫਿਸ 'ਚ ਬਹਿ ਕੇ ਘੁੰਮਣ ਵਾਲੀ ਕੁਰਸੀ 'ਤੇ ਗੇੜੇ ਖਾ ਖਾ ਕੇ ਟੂੰ ਟੂੰ ਕਰਦੇ ਹੋ, ਉਦੋਂ ਸਾਨੂੰ ਲੋੜ ਹੈ।
ਪਰ ਗੋਇਲ ਸਾਹਿਬ, ਤੁਸੀਂ ਵੀ ਬਾਰਾਂ ਬਾਰਾਂ ਘੰਟੇ ਬੈਠੇ ਰਹਿੰਦੇ ਹੋ।
ਪਰ ਮੈਂ ਫਿਕਸ ਆ ਚੇਅਰ ਨੇ ਜੀ, ਮੇਰੀ ਘੁੰਮਣ ਵਾਲੀ ਕੁਰਸੀ ਕਦੇ ਨਹੀਂ ਦੇਖੋ। ਸਾਡੇ ਫਾਦਰ ਸਾਹਿਬ ਨੇ ਨਾ ਜੀ ਸਾਨੂੰ ਕਹਿਤਾ ਸੀ, ਜਦੋਂ ਮੈਂ ਪਹਿਲੀ ਕੁਰਸੀ ਲਾਈ ਸੀ ਨਾ ਆਪਦੀ, ਮੈਂ ਵੀ ਬੜੇ ਸ਼ੌਂਕ ਨਾਲ ਘੁੰਮਣ ਵਾਲੀ ਕੁਰਸੀ ਲਿਆਇਆ ਸੀ।
ਹਾਂ।
ਯਾਰ ਲੋਕ ਘੁੰਮਦੇ ਨੇ, ਦਫ਼ਤਰਾਂ 'ਚ ਜਾਂਦੇ ਹਾਂ, ਅਫਸਰ ਬੈਠਾ ਘੁੰਮਦਾ, ਅਸੀਂ ਵੀ ਘੁੰਮਾਂਗੇ। ਮੇਰੇ ਫਾਦਰ ਸਾਹਿਬ ਆਏ ਦੁਕਾਨ 'ਤੇ, ਕਹਿੰਦੇ ਬੇਟਾ ਘੁੰਮਣ ਵਾਲੀ ਕੁਰਸੀ ਨੇ ਤੈਨੂੰ ਇਹੋ ਜਿਹਾ ਘੁੰਮਣ ਘੇੜੀ 'ਚ ਪਾਉਣਾ, ਜ਼ਿੰਦਗੀ ਭਰ ਘੁੰਮਦਾ ਰਹੇਗਾ।
ਜੀ।
ਬਾਣੀਏ ਕਹਿੰਦਾ ਐਵੇਂ ਨਹੀਂ ਗੱਦੀ ਪੱਕੀ ਲਾਉਂਦੇ ਵੀ ਹਿੱਲੇ ਨਾ, ਕਹਿੰਦਾ ਗੱਦੀ ਪੱਕੀ ਲਾ।
ਹਾਂਜੀ।
ਮੈਂ ਜੀ ਉਦੋਂ ਹੀ ਘੁੰਮਣ ਵਾਲੀ ਕੁਰਸੀ ਚੱਕਤੀ।
ਠੀਕ।
ਉਸ ਤੋਂ ਬਾਅਦ ਫਿਕਸ ਚੇਅਰ 'ਤੇ ਆ। ਮਤਲਬ ਫਿਕਸ ਚੇਅਰ ਦਾ ਇੱਕ ਆਪਦਾ ਮਜ਼ਾ। ਔਰ ਉਹਦੇ ਉੱਤੇ ਹੁਣ ਜਿਵੇਂ ਮੈਂ ਬੈਠਾ ਜੀ ਸਾਰਾ ਦਿਨ ਆਏ, ਮੈਂ ਨਾ ਇੱਕ ਸਪਾਈਨ ਕੇਅਰ ਤੇਲ ਬਣਾਇਆ, ਬਣਾਇਆ ਤਾਂ ਲੋਕਾਂ ਵਾਸਤੇ ਆ, ਖੁਦ ਵੀ ਯੂਜ਼ ਕਰਦੇ ਆ।
ਜੀ।
ਇਹਨੂੰ ਅਸੀਂ ਰੋਲਰ 'ਚ ਪਾਇਆ, ਇਹਦੇ ਅੱਗੇ ਨਾ ਰੋਲਰ ਲੱਗਿਆ ਹੋਇਆ।
ਹਾਂਜੀ।
ਇਹ ਅਸੀਂ ਕਹਿੰਦੇ ਵੀ ਆਦਮੀ ਨੂੰ ਕਹੀਦਾ ਵੀ ਤੂੰ ਘਰ ਵਾਲੀ ਦੀ ਰੀੜ੍ਹ ਦੀ ਹੱਡੀ ਤੇ ਲਾ ਦਿਆ ਕਰ ਐਂ ਕਰਕੇ ਰਾਤ ਨੂੰ, ਵੀ ਉਹਨੂੰ ਕਹਦੇ ਵੀ ਉਹ ਤੇਰੇ ਲਾ ਦੇਵੇ, ਜਵਾਕਾਂ ਦੇ ਦੋਨੇ ਜਾਣੇ ਰਲ ਕੇ ਲਾ ਦਿਆ ਕਰੋ।
ਉਹ ਤੇਰੇ ਲਾ ਦੇਵੇ।
ਵੀ ਇਹ ਜੇ ਤੁਸੀਂ ਜੇ ਕਿਤੇ ਆਪਣੇ ਬਜ਼ੁਰਗ ਦੇ ਲਾਉਣਾ ਸ਼ੁਰੂ ਕਰਤਾ, ਤੁਹਾਨੂੰ ਜਿਹੜੀਆਂ ਅਸੀਸਾਂ ਨਿਕਲਣੀਆਂ ਨਾ ਮਿੱਤਰੋ, ਤੁਸੀਂ ਸੋਚ ਵੀ ਨਹੀਂ ਸਕਦੇ। ਵੀ ਇਹ ਜਿਹੜਾ ਰੀੜ੍ਹ ਦੀ ਹੱਡੀ ਤੇ ਲੱਗਣ ਲੱਗ ਗਿਆ, ਜ਼ਿੰਦਗੀ 'ਚ ਜਿਵੇਂ ਮਰਜ਼ੀ ਆਏ ਕਰੀ ਜਾਇਓ, ਜਿੱਧਰ ਮਰਜ਼ੀ ਗੇੜੇ ਖਾਈ ਜਾਇਓ, ਰੀੜ੍ਹ ਦੀ ਹੱਡੀ 'ਚ ਮਣਕਾ ਨਹੀਂ ਹਿੱਲਦਾ। ਹੁਣ ਜਣੇ ਖਣੇ ਦੀ ਮਣਕੇ ਹਿੱਲੇ ਪਏ ਨੇ, ਐਲ ਫੋਰ ਐਲ ਫਾਈਵ ਤਾਂ ਉਹੀ ਹਿੱਲੇ ਪਏ ਨੇ, ਫਿਰ ਜਿਹੜੇ ਉੱਪਰ ਸੀ ਸਿਕਸ ਏ ਸੀ ਵਨ ਤੋਂ ਲੈ ਕੇ ਸਿਕਸ ਤੱਕ ਸਰਵਾਈਕਲ ਹੋਇਆ ਰਹਿੰਦਾ, ਸੁੱਜੇ ਪਏ ਨੇ। ਮੈਂ ਕਹਿੰਦਾ ਨੀਚੇ ਐਸ ਵਨ ਤੋਂ ਲੈ ਕੇ ਸੀ ਸਿਕਸ ਸੀ ਵਨ ਤੱਕ ਇਹਨੂੰ ਪ੍ਰੋਪਰ ਇੱਕ ਵਾਰ ਐਂ ਲਾ ਦਿਓ, ਲੱਗਿਆ ਹੀ ਬਹੁਤ ਹੈ ਜੀ। ਔਰ ਇਹਦੇ ਵਿੱਚ ਐਸੀਆਂ ਐਸੀਆਂ ਚੀਜ਼ਾਂ ਪਾਈਆਂ ਹੋਈਆਂ ਨੇ, ਜੇ ਹੁਣ ਬੋਲ ਬੋਲ ਕੇ ਦੱਸੂਗਾ ਬਹੁਤ ਟਾਈਮ ਲੱਗ ਜੂ। ਇਹਨੂੰ ਗੂਗਲ 'ਤੇ ਜਾ ਕੇ ਸਪਾਈਨ ਕੇਅਰ ਪੜ੍ਹਿਓ ਆਇਲ, ਤੇ ਉਹਦੇ ਨਾਲ ਤੁਹਾਨੂੰ ਲਿਖਿਆ ਮਿਲੂਗਾ ਸਾਰਾ ਫਾਰਮੂਲਾ। ਇਹ ਸਾਰੇ ਤੇਲ ਜਿਹੜੇ ਅਸੀਂ ਲੈਂਦੇ ਹਾਂ, ਇਹੀ ਇਹਦੇ ਵਿੱਚ ਮਿਸ਼ਰਣ ਹੁੰਦੇ ਨੇ, ਜਿਵੇਂ ਇਹ 'ਚ ਬਦਾਮ ਦਾ ਤੇਲ ਮੇਨ ਮਿਸ਼ਰਤ ਆ, ਤਾਂ ਉਹ ਜਿਹੜੇ ਸਾਰੇ ਤੇਲ ਹੈ ਜੀ ਇਹ ਬਹੁਤ ਫਾਇਦਾ ਕਰਦੇ ਆ।
ਜੀ।
ਔਰ ਇੱਕ ਤੇਲ ਨਾ ਅਸੀਂ ਸਪੈਸ਼ਲ ਬਣਾਇਆ ਜੀ ਇੱਕ ਦਿਨ, ਸੋਢੀ ਸਾਹਿਬ, ਜਿਵੇਂ ਤੁਹਾਡੇ ਵਰਗੇ ਸਾਰੇ ਸੱਜਣ ਆਉਂਦੇ ਰਹਿੰਦੇ ਆ, ਉਹ ਕਹਿੰਦੇ ਯਾਰ ਗੱਲ ਸੁਣੋ ਵੀ ਅਸੀਂ ਤਾਂ ਠੀਕ ਆ, ਫਿੱਟ ਫਾਰ ਆ, ਵੀ ਗੋਇਲ ਸਾਹਿਬ ਭਾਬੀ ਤੁਹਾਡੀ ਨਾ ਬਹੁਤ ਥੱਕੀ ਰਹਿੰਦੀ ਆ, ਹੁਣ ਅੱਜ ਕੱਲ੍ਹ ਮਾਹੌਲ ਇਹੋ ਜਿਹਾ ਬਣ ਗਿਆ ਨਾ, ਲੇਡੀਜ਼ ਆਉਂਦੀਆਂ ਨੇ, ਉਹ ਕਹਿੰਦੇ ਨੇ ਗੋਇਲ ਸਾਹਿਬ ਤੁਹਾਡਾ ਜੀਜਾ ਥੱਕਿਆ ਰਹਿੰਦਾ, ਉਹ ਕਹਿੰਦੇ ਤੁਹਾਡੀ ਭਾਬੀ ਥੱਕੀ ਰਹਿੰਦੀ ਹੈ।
ਜੀ।
ਮਤਲਬ ਆਪਦੀ ਆਪਦੀ ਬੋਲੀ ਹੈ, ਮਤਲਬ ਪਿਆਰ ਵਧਾਉਣਾ ਇੱਕ ਦੂਜੇ ਨਾਲ, ਕਿਹੜੇ ਸ਼ਬਦ ਆਪਾਂ ਬੋਲਣੇ ਅੱਛੇ ਸ਼ਬਦਾਂ ਨਾਲ। ਤਾਂ ਉਹ ਕਹਿੰਦੇ ਨੇ ਵੀ ਉਹ ਕੋਈ ਯਾਰ ਇਹੋ ਜਿਹੀ ਕੋਈ ਚੀਜ਼ ਦੇ ਦਿਓ ਵੀ ਮੁਟਿਆਰ ਬਣੀ ਰਹੇ ਯਾਰ ਹਰ ਵਕਤ। ਅਸੀਂ ਵੀ ਚਾਹੁੰਦੇ ਹਾਂ ਥੱਕੇ ਹੋਣੇ, ਘਰੇ ਆਉਂਦੇ ਹਾਂ, ਵਿਚਾਰੀ ਐਵੇਂ ਰੋਈ ਜਾਂਦੀ ਹੈ, ਚੀਕਾਂ ਮਾਰਦੀ ਹੈ, ਕਦੀ ਥਕਾਵਟ ਹੈ, ਕਦੀ ਢੂਹੀ ਦੁਖਦੀ ਹੈ, ਕਦੀ ਇਹ, ਅਤੇ ਕਹਿੰਦੇ ਰੋਮਾਂਸ ਵੀ ਖਤਮ ਹੋਇਆ ਪਿਆ ਜ਼ਿੰਦਗੀ 'ਚੋਂ ਇਸੇ ਚੱਕਰ 'ਚ। ਤਾਂ ਅਸੀਂ ਨਾ ਜੀ ਤੇਲ ਬਣਾਇਆ, ਮੈਂ ਤੁਹਾਨੂੰ ਦੱਸਦਾ, ਉਹਦਾ ਮੈਂ ਫਾਰਮੂਲਾ ਵੀ ਸ਼ੇਅਰ ਕਰ ਦਿੰਦਾ ਤੁਹਾਡੇ ਨਾਲ। ਉਹਦਾ ਅਸੀਂ ਬਣਾਇਆ ਮੁਟਿਆਰ ਨਾਭੀ ਤੇਲ ਇਹ ਨਾ ਧੁੰਨੀ 'ਚ ਲਾਉਣਾ ਜੀ ਲੇਡੀਜ਼ ਨੇ।
ਜੀ।
ਉਹਦੇ ਨਾਲ ਕੀ ਹੁੰਦਾ ਕਿ ਜਿਹਨਾਂ ਲੇਡੀਜ਼ ਨੂੰ ਮੈਨੋਪੌਜ਼ ਹੋ ਜਾਂਦਾ, ਉਹਨਾਂ 'ਚ ਚਿੜਚਿੜਾਪਣ ਹੋ ਜਾਂਦਾ, ਉਹਨਾਂ ਦੇ ਵਿੱਚ ਹੌਟ ਫਲੱਸ਼ ਦੀ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਨੂੰ ਹਰ ਵਕਤ ਸਵਿੰਗ ਮੂਡ ਦੀ ਪ੍ਰੋਬਲਮ ਆ ਜਾਂਦੀ ਹੈ, ਅਤੇ ਉਹ ਤਾਂ ਆ ਜਾਂਦੀ ਹੈ ਜਿਨ੍ਹਾਂ ਨੂੰ ਮੈਨੋਪੌਜ਼ ਹੋਇਆ। ਔਰ ਜਿਨ੍ਹਾਂ ਲੇਡੀਜ਼ ਨੂੰ ਵੈਸੇ ਸਟ੍ਰੈਸ ਰਹਿੰਦਾ ਕੰਮ ਦਾ, ਜੋਬ ਦਾ, ਹੋਰ, ਉਹਨਾਂ 'ਚ ਵੀ ਇਹ ਪ੍ਰੋਬਲਮ ਰਹਿੰਦੀ ਆ। ਅਤੇ ਕਈਆਂ ਨੂੰ ਘਰੇਲੂ ਕੰਮ ਦੀ ਬਹੁਤ ਟੈਨਸ਼ਨ ਆ, ਕੰਮ ਹੀ ਇੰਨੇ ਹੋ ਗਏ, ਕੰਮ ਵਾਲੀ ਰੱਖ ਲਓ, ਰਹਿੰਦੀ ਨਹੀਂ ਚਾਰ ਦਿਨ, ਉਹ ਸਟ੍ਰੈਸ। ਅਤੇ ਉਹ ਲੇਡੀਜ਼ ਵਾਸਤੇ ਅਸੀਂ ਬਣਾਇਆ, ਮੈਨੂੰ ਤਾਂ ਬੜੀਆਂ ਅਸੀਸਾਂ ਮਿਲੀਆਂ ਜੀ ਇਹਦੀਆਂ। ਔਰ ਇਹਦੇ 'ਚ ਤੇਲ ਤਾਂ ਬਹੁਤ ਪਾਏ ਹੋਏ ਨੇ, ਪਰ ਇੱਕ ਤਾਂ ਮੇਨ 'ਚ ਪਾਇਆ ਐਲਮੰਡ ਆਇਲ ਫਿਰ ਇਹਦੇ 'ਚ ਪਾਇਆ ਕਰੰਜ ਬੀਜ ਦਾ ਤੇਲ, ਫਿਰ ਇਹਦੇ 'ਚ ਪਾਇਆ ਨਿੰਮ ਦਾ ਤੇਲ।
ਜੀ,
ਜਿਹੜਾ ਕਰੰਜ ਬੀਜ ਹੈ ਨਾ ਜੀ, ਉਹ ਬੰਦੇ ਦੇ ਸਰੀਰ 'ਚ ਕਰੰਟ ਭਰ ਦਿੰਦਾ, ਐਸੀ ਚੀਜ਼ ਹੈ।
ਠੀਕ ਹੈ ਜੀ,
ਅਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਪਾਇਆ ਯੈਲੋ ਮਸਟਰਡ ਆਇਲ, ਅਤੇ ਇੱਕ ਪਾਇਆ ਇਹਦੇ ਵਿੱਚ ਲੈਮਨ ਤੋਂ, ਅਤੇ ਇੱਕ ਕੁਛ ਹਰਬਸ ਦਾ ਤੇਲ ਹੈ, ਔਰ ਜੋਜੋਬਾ ਆਇਲ ਪਾਇਆ ਹੋਇਆ ਅਤੇ ਐਪਰੀਕੋਟ ਆਇਲ ਪਾਇਆ ਹੋਇਆ। ਇਹ ਸਾਰੇ ਤੇਲ ਨਾ ਜੀ ਜਦੋਂ ਰੀ ਲੱਗਦੇ ਆ ਨਾਭੀ ਦੇ ਵਿੱਚ, ਬਹੱਤਰ ਦੀਆਂ ਬਹੱਤਰ ਹਜ਼ਾਰ ਨਾੜੀਆਂ 'ਚ ਗਰਮੀ ਪੈਦਾ ਹੋ ਜਾਂਦੀ ਹੈ, ਔਰ ਜਿਵੇਂ ਮਤਲਬ ਘਰ ਦਾ ਮਾਹੌਲ ਹੀ ਬਦਲ ਜਾਂਦਾ, ਮਤਲਬ ਪੂਰੇ ਘਰ 'ਚ ਆਈ ਲਵ you ਤਾਂ ਮਾਹੌਲ ਬਣ ਜਾਂਦਾ ਸੋਢੀ ਸਾਹਿਬ।
ਬਿਲਕੁਲ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, thank you ਸੋ ਮੱਚ ਵਿਸਤਾਰ ਜਾਣਕਾਰੀ ਦੇਣ ਲਈ।
ਜੀ, welcome ਜੀ।